ਵਾਇ ਬੁੱਲਜੀ ਕਾ ਖਾਲਸਾ ਵਾਇ ਬੁੱਲਜੀ ਕੀ ਫਤਿਹ ਅੱਜ ਬਟਾਲਾ ਚਾਰਵੜੀ ਤੇ ਸ਼ਾਨਸੰਗਤ ਗੁਰੂ ਤੇ ਪੰਜ ਸਾਲ ਦਾ 550 ਸਾਲਾ ਸ੍ਰੀ ਦੀ ਜੀ ਦੇ ਜਨਮਾਇਆ ਜਾ ਰਹਾ ਹੈ ਉਹਦੇ ਖਾਦ ਵਿੱਚ ਨਗਰ ਕੀਰਤਨ ਰਾਗ ਗੁਰਦਾਬ ਸਿੰਘ ਤੇ ਪਾਤਸ਼ਾਹ ਬਟਾਲਾ ਤੇ ਰੱਬਿਆਸੀ ਸਬਜ਼ਾਰ ਤੇ ਦਾਸਾ ਬੁਲਾਇਆ ਕਿ ਅੱਜ ਆਇਆ ਕਿ ਨਗਰ ਕੀਰਤਨ ਦੀ ਸ਼ਭਾਤੀ ਗੁਰਦਾਬ ਸਿੰਘ ਤੇ ਪਾਤਸ਼ਾਹ ਹੋਵੇਗੀ ਸ਼ਾਨਸੰਗਤ ਤੇ ਪਾਤਸ਼ਾਹ ਬਿਨੇ ਦਿਲ ਸਾਡੀ ਸਾਦੇ ਦਿੱਤੀ ਹੈ ਉਹਦਾ ਕੋਈ ਕੁਝ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰ ਉਹ ਜਿਹੜੇ ਸਭ ਨੇ ਪੇਸ਼ ਆਇਆ ਔਰ ਗੁਰੂ ਸਾਹਿਬ ਨੇ ਆਪਣਾ ਬਲਦਾਨ ਸਾਰੀ ਕੌਮ واسطے ਦਿੱਤਾ ਉਹ ਇੱਕ ਤਰ੍ਹਾਂ ਮਾਸਤਰੀ ਸਾਰਿਆਂ واسطے ਸੰਦਾ ਜੀ ਉਸ ਉਹਨਾਂ ਦਾ ਸੀਸ ਕਾਈ ਜੋਤਿਆ ਜੀ ਜਨਨਪੁਰ ਸਾਹਿਬ ਲੈ ਕੇ ਆਜੋ ਜਿੱਥੇ ਅੱਜ ਗੁਰਦਾਰ ਸਿੰਘ ਸਾਹਿਬ ਹੈ ਔਰ ਘਰ ਪਾਈ ਮੱਤੀ ਸਾ ਲਗਵਾਣਾ ਕਰ ਰਹੇ ਸੀ ਉਹ ਆਪਣੀ ਕਾਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਰ ਸਿੰਘ ਕਾਬਾਨ ਸਾਹਿਬ ਹੈ ਔਰ ਕੰਨ ਕਨ ਉਹ ਸੰਗਤਾਂ ਨੇ ਜੋ ਇਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗਮ ਕਾਨੂੰਨਾਨਪੁਰ ਸਾਹਿਬ ਉਹਨਾਂ ਦੇ ਜਿੱਥੇ ਲੱਖਾਂ ਦੀ ਚਾਹ ਰੁਕਣ ਸੰਗਤਾਂ ਨੇ ਦਰਜੇ ਕਰਨੇ ਹਨ ਉਹਨਾਂ ਸਾਰੀਆਂ ਸੰਗਤਾਂ ਨੇ ਆਈ ਜੀ ਆ ਰਹੇ ਆ ਔਰ ਗੁਰਦਵਾਰਾ ਕਮੇਟੀ ਦਾ ਗੁਰਦਾ ਗੁਰਤੇਜਪਰ ਸਾਹਿਬ ਦਾ ਇਹ ਸਾਰੇ ਦਾ ਤਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਤੈ ਜੀ ਧਰਮ ਦੀ ਚਾਤਰ ਧਰਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਾ ਹੋਇਆ ਗੁਰਦਵਾਰਾ ਗੁਰਤੇਜਪਾਦਰ ਸਾਹਿਬ ਗੁਰਦਾਨਗਨ ਪਰ ਦੀ ਸਮੂਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ੍ਰੀ ਅਕਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰ ਗਰੇਵਰ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜੋ ਹੈ ਸਜਾਇਆ ਜਾ ਰਿਹਾ ਹੈ ਇਹ 350 ਸਾਲਾ ਜੋ ਪਵਿੱਜਾਨ ਦੂਸਾ ਗੁਰਪ੍ਰੇਮ ਭਾਦਰ ਸਾਹਿਬ ਜੀ ਦਾ ਇਹ ਲਾਸਾਨੀ ਜੋ ਪਵਿੱਜਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਤੁਮਕਾਉਣਾ ਮਿਲਾਇਆ ਜਾਂਦਾ ਹੈ ਔਰ ਇਸੇ ਨਾਲ ਹੀ ਅੱਜ ਅਸੀਂ ਭਾਈ ਸਤੀਦਾਸ ਜੀ ਭਾਈ ਮਤੂਦਾਸ ਜੀ ਭਾਈ ਬਿਆਲਾ ਜੀ ਅਤੇ ਭਾਈ ਜੈਤਾ ਜੀ ਦੇ ਜੋ ਬਲੀਦਾਨ ਹੋਇਆ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਦਾ ਜੋ ਪੂਰਨ ਪਾਇਆ ਹਨ ਉਹਨਾਂ ਤੇ ਚੜ੍ਹਦੇ ਹੋਇਆ ਸਬੂਚੀ ਜੋ ਗੁਰਾਂ ਦੇ ਨਾਮ ਲੈਵਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਧੰਨ ਧੰਨ ਸਿੱਧੂ ਗੁਰੂ ਤੇਗ ਬਾਬਾ ਸਾਹਿਬ ਜੀ ਨੂੰ ਸਬਰ ਪਰੋ ਕਰਕੇ ਇਹ ਮਹਾਨ ਸੀਤਨ ਸਜਾ ਕਰਕੇ ਗੁਰੂ ਘਰ ਦੀਆਂ ਤੇ ਗੁਰੂ ਦੀਆਂ ਸੰਤਾਨ ਦੀਆਂ ਸਵਾਮਾਲਾ ਰਹੀਆਂ ਅਜਿਹੀ ਸਮੂਹ ਪ੍ਰਬੰਧਕ ਕਮੇਟੀ ਮੈਂਬਰੇ ਸਹਿਬਾਨ ਪ੍ਰਧਾਨ ਸਾਹਿਬ ਅਤੇ ਹੋਰ ਸਹਿਰ ਦੇ ਪਤਵੰਤੇਆਂ ਵੱਲੋਂ ਸਭ ਤੋਂ ਨਾਮਲੇਵਾ ਨੂੰ ਇਸ ਕਰਕੇ ਵਧਾਈ ਕਰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ ਗੁਰੂ ਦੀਆਂ ਸੇਵਾਾਂ 'ਤੇ ਚੱਲੇ ਤਾਂ ਕਿ ਗੁਰੂ ਦੀ ਜੀ ਲਛਾਨੀ ਸਾਹਿਬ ਜੇ ਉਹ ਇਸੇ ਤਰ੍ਹਾਂ ਹੀ ਸਾਰੇ ਮਿਲਉਂਦੇ ਰਹਿਣ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ